ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਆਪਣੀ ਨਵੀਂ ਵੀਡੀਓ ਦੇ ਵਿੱਚ। ਲੋ ਜੀ ਬਾਈ, ਅੱਜ ਆਪਾਂ ਲੱਗਿਆ ਇੰਜਣ ਦੀ ਸਰਵਿਸ ਕਰਾਉਣ। ਬਾਈ ਇੰਜਣ ਆਪਣਾ ਵਿਚਾਰਾ ਬਿਮਾਰ ਸੀਗਾ ਜੀ ਪਿਛਲੇ 1 ਸਾਲ ਤੋਂ, ਤੇ ਆਪਣੇ ਕੋਲ ਪਹਿਲਾਂ ਇਹ ਇੰਜਣ ਸੀਗਾ ਜੀ, ਇਹ ਚੱਲਦਾ ਰਿਹਾ ਤੇ ਫਿਰ ਇਹ ਵੀ ਬਿਮਾਰ ਹੋ ਗਿਆ। ਫਿਰ ਅਸੀਂ ਸੋਚਿਆ, ਮੈਂ ਕਿਹਾ ਵੀ ਹੁਣ ਚੱਲ ਇਹਨੂੰ ਦੇਖਦੇ ਹਾਂ, ਹੁਣ ਐਤਕੀ ਇਹਨੂੰ ਕੰਮ ਕਰਾਉਣਾ, ਕਿਉਂਕਿ ਇਹਦਾ ਕੰਮ ਥੋੜ੍ਹਾ ਜਿਹਾ ਹੋਣੇ ਵਾਲਾ ਤਾਂ ਵੀ ਚਲੋ ਇਹਦਾ ਵੀ ਕਰਾ ਦਿੰਦੇ ਜੀ ਸਾਰਾ। ਤੇ ਆਪਣੇ ਕੋਲ ਇੱਧਰ ਮਿਸਤਰੀ ਜੀ ਆਪਣੇ ਪਹੁੰਚੇ ਨੇ, ਦਰਸ਼ਨ ਸਿੰਘ ਜੀ। ਤੇ ਇੱਧਰ ਬਾਈ ਪੂਰਾ 0 0 ਅੰਕਲ ਨੇ ਖੋਲ੍ਹ ਲਿਆ। ਆਪਾਂ ਕਿਹਾ ਮਹਾਂ ਜੀ ਛੱਡਿਓ ਨਾ ਕੋਈ ਕਮੀ ਪੇਸ਼ੀ, ਵੀ ਇਹਦਾ ਐਨ ਪ੍ਰੋਪਰ ਕੰਮ ਕਰ ਦਿਓ, ਤੇ ਜਦੋਂ ਸਟਾਰਟ ਹੋਊਗਾ ਤੇ ਉਦੋਂ ਵੀ ਆਪਾਂ ਬਾਈ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਇੱਧਰ ਸਾਰਾ ਕੁਝ ਪੱਟ ਲਿਆ ਮਿਸਤਰੀ ਜੀ ਨੇ। ਹਾਂਜੀ ਮਿਸਤਰੀ ਜੀ, ਕੀ ਹਾਲ ਚਾਲ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਲੋ ਜੀ, ਇਹ ਆਪਣੇ ਦਰਸ਼ਨ ਮਿਸਤਰੀ ਜੀ ਨੇ ਸਰੈਮਜਰਾ ਬਸੰਤਪੁਰਾ ਅੱਡੇ ਤੇ ਘਰੇ ਹੀ ਆਪਣਾ ਕੰਮ ਕਰਦੇ ਨੇ, ਤੇ ਇਹਨਾਂ ਦੀ ਸਰੈਮਜਰੇ ਅੱਡੇ 'ਚ ਦੁਕਾਨ ਵੀ ਇਹਨਾਂ ਦੇ ਜਾਣੀ ਕਿ ਬੇਟੇ ਦੀ। ਤੇ ਮਿਸਤਰੀ ਜੀ, ਕੀ ਕੀ ਹੋਊਗਾ ਹੁਣ ਇਹਦਾ?
ਇਹਦੇ ਜੀ ਰਿੰਗ, ਟੁਕੜੀਆਂ, ਬਾਲ ਹੈੱਡ ਦਾ ਕੰਮ ਹੋਊਗਾ ਤੇ ਪੰਪ ਦਾ, ਸ਼ਾਫਟ ਦਾ, ਤਕਰੀਬਨ ਤਕਰੀਬਨ ਬੈਰਿੰਗਾਂ ਨੂੰ ਛੱਡ ਕੇ ਜੀ ਸਾਰਾ ਹੀ ਕੰਮ ਹੋਊਗਾ।
ਹਾਂ, ਅੱਛਾ ਜੀ, ਹਾਂਜੀ, ਅੱਛਾ ਅੱਛਾ ਜੀ। ਬੈਰਿੰਗ ਤਾਂ ਠੀਕ ਨੇ ਜੀ?
ਬੈਰਿੰਗ ਠੀਕ ਆ ਜੀ, ਬੈਰਿੰਗ ਦੇਖ ਲਏ ਜੀ, ਬੈਰਿੰਗ ਠੀਕ ਆ ਜੀ।
ਲੋ ਜੀ, ਹਾਂ ਜੀ ਹਾਂ।
ਬਈ
ਤੇ ਮਿਸਤਰੀ ਜੀ ਰੰਗ ਲਾ ਦਿਓ ਪੂਰਾ, ਜਿਹੜਾ ਗਜਾਂ ਦੇ ਫੜ ਕੇ ਸਟਾਰਟ ਹੋਵੇ।
ਕੋਈ ਨਹੀਂ ਜੀ, ਆਪਾਂ ਕਰਕੇ ਦਿਖਾਵਾਂਗੇ ਤੁਹਾਨੂੰ, ਕਰਕੇ ਦਿਖਾਵਾਂਗੇ ਜੀ, ਸਟਾਰਟ ਕਰਕੇ।
ਬਸ। ਹਾਂ ਹਾਂਜੀ ਹਾਂਜੀ।
ਹਾਂ
ਤੇ ਜਦੋਂ ਸਟਾਰਟ ਕਰਾਂਗੇ ਬਾਈ, ਉਦੋਂ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਤੇ ਇੱਧਰ ਬਾਈ ਦੇਖੋ ਭਾਈ, ਇਹਦੇ ਥੱਲੇ ਸਿਕਿਉਰਿਟੀ ਪੂਰੀ ਤਕੜੀ ਆ। ਆਹ ਦੇਖੋ ਜੀ ਭਾਈ ਮਖਿਆਲ ਆ, ਪਰ ਹੈ ਵਿਚਾਰਾ ਸਾਊ, ਇਹਨੇ ਕਿਹਾ ਕੁਛ ਨਹੀਂ ਹੈਗਾ, ਹਜੇ ਫੜ ਫੜ ਕਰਦਾ ਫਿਰਦਾ ਹੂੰ। ਕਹਿੰਦੇ ਮਿਸਤਰੀ ਜੀ
ਹਾਂਜੀ ਹਾਂਜੀ, ਨਾ ਨਾ, ਆਪਣੇ ਤਾਂ ਲਾ ਕੇ ਨਹੀਂ ਆਇਆ ਵਿਚਾਰਾ।
ਵਿਚਾਰਾ ਲਾ ਕੇ ਨਹੀਂ ਆਇਆ, ਆਪਣੇ ਕੰਮ 'ਚ ਬਿਜੀ ਹੈ ਵੀ।
ਬਸ ਉਹ ਆਪਣੇ ਕੰਮ 'ਚ ਬਿਜੀ, ਆਪਾਂ ਆਪਣੇ ਕੰਮ 'ਚ ਬਿਜੀ ਆ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂ ਬਈ,
ਤੇ ਬਾਈ ਹਾਂਜੀ, ਤੇ ਆਹ ਰਿੰਗ ਭਾਈ ਪਾਤੇ ਅੰਕਲ ਨੇ, ਹੈੱਡ ਦਾ ਕੰਮ ਬਾਲ ਬੂਲ ਲਾਉਣਗੇ, ਤੇ ਬਾਕੀ ਇੱਧਰ ਟੁਕੜੀਆਂ ਵੀ ਪੈਣਗੀਆਂ ਹਨਾ ਜੀ।
ਹਾਂ ਜੀ, ਟੁਕੜੀਆਂ ਪੈਣ।
ਤੇ ਭਾਈ ਟੁਕੜੀਆਂ ਵੀ ਪੈਣਗੀਆਂ, ਕਾਣਾ ਪੂਰਾ ਭਾਈ ਓਵਰਹਾਲ ਹੀ ਹੋਊਗਾ, ਸਿਰਫ ਬੈਰਿੰਗ ਸਹੀ ਨਿਕਲਿਆ ਕਾਣਾ, ਬਾਕੀ ਸਾਰੇ।
ਹਾਂ ਜੀ, ਬੈਰਿੰਗ ਸੀਲਾਂ ਠੀਕ ਆ, ਬਾਕੀ ਦਾ ਤਾਂ ਤੁਹਾਡੇ ਸਾਹਮਣੇ ਹੀ ਸਾਰਾ ਹੀ ਪੱਟਿਆ ਗਿਆ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮਿਸਤਰੀ ਜੀ ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ, ਵੀ ਜੇ ਕਿਸੇ ਨੇ ਕੰਮ ਕਰਾਉਣਾ ਹੋਵੇ।
ਮੋਬਾਈਲ ਨੰਬਰ ਹੈ ਜੀ 99884
ਹਾਂਜੀ,
65448।
ਇੱਕ ਵਾਰੀ ਫੇਰ ਦੱਸ ਦਿਓ ਜੀ।
99884 65448।
ਹਾਂਜੀ, 99184 ਸੌਰੀ 99884 ਜੀ,
ਨੇ 884 ਹੈ। ਹਾਂ, 65448।
65448 ਜੀ। ਲੋ ਜੀ ਬਾਈ, ਇਹ ਅੰਕਲ ਆਪਣਾ ਕੰਮ ਕਰਦੇ ਨੇ ਪੂਰਾ ਘੈਂਟ ਇੰਜਣਾਂ ਦਾ, ਜਿਹਨੇ ਭਾਈ ਇੰਜਣ ਕਰਾਉਣਾ ਹੋਵੇ, ਕਿਉਂਕਿ ਬਾਈ ਹੁਣ ਅੱਜ ਕੱਲ੍ਹ ਆਇਆ ਨਾ ਬਾਈ, ਇਹ ਜਿਹੜੇ ਟੋਕੇ ਵਾਲੇ ਇੰਜਣ ਨੇ ਹਨਾ, ਹੁਣ ਜ਼ਿਆਦਾਤਰ ਟੋਕੇ ਦੇ ਹੀ ਕੰਮ ਲੈਂਦੇ ਆ ਜੀ ਆਪਾਂ ਇਹਨਾਂ ਤੋਂ, ਮਿਸਤਰੀ ਵੀ ਬਹੁਤ ਘੱਟ ਮਿਲਦੇ ਆ ਜੀ ਹਨਾ ਇਹਨਾਂ ਦਾ।
ਤੇ ਕੁਝ ਸਮਾਨ ਵੀ ਬਾਈ ਘੱਟ ਮਿਲਦਾ ਹਨਾ। ਅੰਕਲ, ਫਿਰ ਆਪਣੇ ਤਾਂ ਮੁੰਡੇ ਨੇ ਸਾਰਾ ਸਮਾਨ ਰੱਖਿਆ ਵਾ ਜੀ?
ਹਾਂ ਜੀ, ਹਾਂ ਜੀ, ਦਰਸ਼ਨ ਆਇਰਨ ਸਟੋਰ।
ਲੋ ਜੀ, ਅੰਕਲ ਉਹਨਾਂ ਦੀ ਦੁਕਾਨ ਵੀ ਆ, ਦਰਸ਼ਨ ਆਇਰਨ ਸਟੋਰ, ਪੋਲਾ ਰੋਡ, ਬਸੰਤਪੁਰਾ ਅੱਡਾ ਜੀ। ਤੇ ਭਾਈ ਜਿਹਨੇ ਇੰਜਣ ਦਾ ਕੰਮ ਕਰਾਉਣਾ ਹੋਵੇ, ਅੰਕਲ ਦਾ ਮੋਬਾਈਲ ਨੰਬਰ ਵਿੱਚ ਮੈਂਸ਼ਨ ਕਰਤਾ ਅੰਕਲ ਨੇ। ਤੇ ਭਾਈ ਬਾਕੀ ਸਮਾਨ ਵੀ ਅੰਕਲ ਉਹਨਾਂ ਦੀ ਦੁਕਾਨ ਤੋਂ ਪੂਰਾ ਅਵੇਲੇਬਲ ਆ, ਜੋ ਵੀ ਲੈਣਾ ਹੋਵੇ ਭਾਈ ਸਾਰਾ ਮਿਲ ਜਾਂਦਾ ਹੈ। ਅੰਕਲ, ਉਸ ਟਾਈਮ ਤਾਂ ਹਨਾ ਕਹਿੰਦੇ ਹੁੰਦੇ ਆ ਵੀ ਮਹਾਰਾਜਾ ਪਟਿਆਲੇ ਜਿੰਨੇ ਚੜ੍ਹਾਈ ਸੀਗੀ ਜੀ ਇਹਦੀ ਹਨਾ?
ਹਾਂ ਜੀ ਹਾਂ, ਇਹ ਇੰਜਣਾਂ ਦੀ।
ਹਾਂਜੀ।
ਮੈਂ ਕਹਿੰਦਾ ਜੀ, ਜ਼ਿਮੀਂਦਾਰਾਂ ਨੂੰ ਇਹ ਬਚਾਇਆ ਹੀ ਇਹਨਾਂ ਇੰਜਣਾਂ ਨੇ ਆ।
ਬਿਲਕੁਲ ਬਿਲਕੁਲ ਜੀ।
ਇੰਨਾ।
ਅੰਕਲ, ਤੁਸੀਂ ਤਾਂ ਪੁਰਾਣੇ ਟਾਈਮ ਤੋਂ ਕੰਮ ਕਰਦੇ ਹੋ ਜੀ ਇੰਜਣਾਂ ਦੇ ਫਿਰ?
ਮੈਂ ਜੀ ਸਨ 80 80 ਦਾ ਕਰਦਾ ਜੀ।
ਇਹੀ ਇੰਜਣਾਂ ਦਾ ਕੰਮ ਜੀ।
ਹਾਂ ਜੀ।
ਤਾਂ ਜੀ ਬਹੁਤ ਪੰਗਾ ਹੁੰਦਾ ਸੀ ਨਾ, ਕੂਈ ਦੇ ਉੱਪਰ ਪਏ ਹੁੰਦੇ ਤੇ ਇੰਜਣ ਹਨਾ।
ਬਹੁਤ, ਤੁਸੀਂ ਦੇਖ ਲਓ ਵੀ 60-60 ਫੁੱਟ ਕੂਹੀਆਂ ਤੱਕ ਜੀ ਕੰਮ ਕਰਿਆ ਇਹਨਾਂ ਦਾ।
ਅੱਛਾ ਅੱਛਾ।
60-60 ਫੁੱਟ ਕੂਹੀਆਂ ਜੀ।
ਹਾਂ, ਜਦ ਉੱਪਰ ਰੱਖਿਆ ਵਾ ਹੁੰਦੇ ਸੀਗੇ ਹਨਾ ਜੀ।
ਹਾਂ ਜੀ।
ਜਦ ਅੰਕਲ ਮੈਂ ਕਈ ਕੇਸ ਦੇਖੇ ਵੀ ਆ, ਜਦ ਅਸੀਂ ਛੋਟੇ ਹੁੰਦੇ ਸੀਗੇ, ਜਾਣੀ ਕਿ 95 95 ਦੀਆਂ ਗੱਲਾਂ ਨੇ, 95 96 ਦੀਆਂ, ਜਦ ਜੀ ਕਈ ਵਾਰੀ ਹਨਾ ਇੰਜਣ ਭੱਜ ਕੇ ਕੂਈ ਦੇ ਵਿੱਚ ਵੀ ਗਿਰ ਜਾਂਦਾ ਤਾ।
ਗਿਰ ਜਾਂਦਾ ਤਾ ਜੀ, ਹਾਂ।
ਹਨਾ ਜੀ?
ਹਾਂ ਹਾਂ।
ਬੜੇ ਪੰਗੇ ਹੁੰਦੇ ਤੇ ਜਦ।
ਬਾਈ ਕਈ ਇੰਜਣ ਵਿੱਚ ਗਿਰ ਜਾਂਦਾ, ਕਈ ਇੰਜਣਾਂ ਦਾ ਇੱਕ ਪਹੀਆ ਨਿਕਲ ਕੇ ਭੱਜ ਜਾਂਦਾ ਤਾ ਜੀ। ਉਹ ਰਾਤ ਨੂੰ ਵਿਚਾਰਾ ਕਈਆਂ ਨੂੰ ਤਾਂ ਲੱਭਦਾ ਤਾਂ, ਦਿਨ ਚੜ੍ਹੇ ਵੀ ਉੱਠ ਕੇ ਲੱਭਦੇ ਤੇ ਉਹਨਾਂ ਨੂੰ ਫਿਰ।
ਨਹੀਂ, ਇਹ ਫਿਰ ਕਟਰ ਨਿਕਲ ਜਾਂਦੀ ਤੀ ਜੀ?
ਹਾਂ, ਕਟਰ ਨਿਕਲ ਜਾਂਦੀ ਜੀ ਇਹ ਜੀ, ਬਾਈ ਚਾਂਸ ਕਿਤੇ ਢਿੱਲੀ ਆ ਜਾਂ ਤੇਲ ਤੂਲ ਪੈ ਜਾਂਦਾ ਕਈ ਵਾਰੀ ਇਹਨਾਂ ਤੇ, ਤਾਂ ਨਿਕਲ ਜਾਂਦੀ ਜੀ, ਜਾਂ ਕਈ ਦਫਾ ਕੰਮ ਕਰਿਆ ਵਾ ਹੁੰਦਾ ਤਾਂ।
ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਹਾਂ, ਜਿਸ ਤਰ੍ਹਾਂ ਹੁਣ ਕਿ ਜਦ ਕਈ ਜ਼ਿਮੀਂਦਾਰ ਆਪ ਵੀ ਕੰਮ ਕਰ ਲੈਂਦੇ ਸੀ ਨਾ।
ਹਾਂ, ਮੈਂ ਦੇਖਿਆ ਜੀ, ਸਾਡੇ ਵੀ ਨਾ ਸਾਡੇ ਤਾਏ ਜੀ ਉਹਨੀ ਬਸ ਆ ਕਈ ਵਾਰੀ ਚੱਲਦੇ ਇੰਜਣ ਦੇ ਨਾਲੇ ਪੰਗੇ ਲਈ ਜਾਂਦੇ ਤੇ ਕਦੇ ਠੋਕਰ ਚੱਕਤੀ ਉਹਦੀ, ਕਦੇ ਠੋਕਰ ਚੱਕ ਨੀਵੀਂ ਕਰਤੀ।
ਹਾਂ ਹਾਂ ਜੀ ਹਾਂ। ਉਹ ਫਿਰ ਐਂ ਹੁੰਦਾ ਨਾ, ਐਂ ਹੁੰਦਾ ਤਾਂ ਨਹੀਂ ਵੀ ਤੇਲ ਘੱਟ ਖਾਵੇ, ਕੋਈ ਨਾ ਕੋਈ ਪੰਗਾ ਕਰਨਾ ਹੀ ਹੁੰਦਾ।
ਹਾਂ ਜੀ। ਹਾਂ, ਕਰੀ ਜਾਂਦੇ ਤੇ ਜੀ।
ਹਾਂ ਜੀ ਹਾਂ।
ਕਾਣਾ ਚਾਬੀ ਵਾਲਾ ਝੋਲਾ ਕੋਲੇ ਹੁੰਦਾ ਤਾ ਜੀ।
ਬਸ ਚਾਬੀਆਂ ਦਾ ਹੀ ਇੰਜਣਾਂ ਭਰਾ ਮੈਂ ਜਿਹੜਾ ਆਪਾਂ ਨੇ ਆਹ।
ਲੋ ਜੀ ਬਾਈ, ਮਿਸਤਰੀ ਜੀ ਨੇ ਹੈੱਡ ਕਰਤਾ, ਗੈਸ ਕੱਟ ਪਾਤਾ ਜੀ ਨਵਾਂ, ਤੇ ਬਸ ਨਿਊਜ਼ਲਾਂ ਨੇਜ਼ਲਾਂ ਫਿੱਟ ਕਰਨ ਤੇ ਰਹਿ ਗਈਆਂ। ਤੇ ਇੱਕ ਗੱਲ ਦੇਖੋ ਬਾਈ, ਇੱਥੇ ਆ ਮਖਿਆੜ ਲੜਿਆ ਨਹੀਂ ਹੈਗਾ ਬਾਈ ਇਹ। ਮਿਸਤਰੀ ਕਹਿੰਦਾ ਵੀ ਕਹਿੰਦਾ ਕੁਛ ਨਹੀਂ, ਕਿਹਾ ਵੀ ਕੁਛ ਨਹੀਂ ਹੈ ਨਾ ਅੰਕਲ ਨੇ?
ਨਾ ਜੀ ਨਾ, ਕੁਛ ਨਹੀਂ ਕਿਹਾ ਇਹਨੇ ਵਿਚਾਰੇ ਨੇ।
ਵਾਹ, ਹੋ ਜੂਗਾ ਜੀ ਸਟਾਰਟ ਹੋਣਾ। ਲੋ ਜੀ, ਓਵਰਹਾਲ ਹੀ ਹੋ ਗਿਆ ਪੂਰਾ। ਹੁਣ ਸਟਾਰਟ ਕਰਦੇ ਆ ਫਿਰ।
ਪੌਣੀ ਜੀ ਠੀਕ ਆ ਉਹ ਪੌਣੀ ਜੀ ਰੀਲ
ਜੀ ਹਾਂ।
ਗਵਰਨਲ
ਹਾਂ ਜੀ।
ਲਾ ਫੋਰਮੈਨ ਜੀ ਨੇ ਇੱਕ ਅੱਜ ਨਵੀਂ ਓ ਗੱਲ
ਕੱਢ ਕੇ ਪਾਈ ਆ ਕਿਵੇਂ?
ਨਹੀਂ।
ਦੱਸੀ, ਕਹਿੰਦੇ ਬਈ ਇੱਕ ਵਾਰੀ ਆਪਣੇ ਉਹਨੇ ਪਾੜਤੀ ਤੀ ਨਾਲੀ ਹਨਾ ਜੀ। ਫੋਰਮੈਨ ਜੀ ਕਹਿੰਦੇ ਵੀ ਇਹਦੇ ਵਿੱਚ ਫਿਲਟਰ ਹੁੰਦਾ ਬਾਈ ਨਿਊਜ਼ਲ ਦੇ ਵਿੱਚ, ਉਹ ਵੀ ਨਾਲੀ ਪਾੜ ਦਿੰਦਾ।
ਲੋ ਜੀ, ਇੰਜਣ ਕਰਤਾ ਜੀ ਫੋਰਮੈਨ ਨੇ ਸਟਾਰਟ। ਤੁਹਾਨੂੰ ਕੱਲ੍ਹ ਕਿਹਾ ਸੀ ਵੀਡੀਓ ਪਾਵਾਂਗੇ ਬਾਈ, ਕਰਤਾ ਇੰਜਣ ਸਟਾਰਟ ਬਾਈ, ਪਹਿਲੇ ਹੈਂਡਲੇ ਹੋ ਗਿਆ ਸਟਾਰਟ ਜਮਾਂ ਹੀ। ਵਾਹ, ਚੈੱਕ ਕਰਾਂ। ਲੈ ਲੈ।
ਵੀ ਇਹ ਗੰਨੇ
ਲੋ ਜੀ, ਚੱਲ ਰਿਹਾ ਗੰਨੇ ਦਾ ਕੰਮ ਨਾਲ ਦੀ ਨਾਲ ਬਾਈ। ਪਹਿਲਾਂ ਸਮਰਾਇਆ ਇੰਜਣ, ਇੰਜਣ ਸਮਰਾਉਣ ਤੋਂ ਬਾਅਦ ਬਾਈ ਅੱਜ ਲੱਗੇ ਆ ਗੰਨੇ ਦਾ ਕੰਮ ਕਰਨ ਕਈ ਦਿਨਾਂ ਬਾਅਦ, ਕਿਉਂਕਿ ਤੁਹਾਨੂੰ ਪਤਾ ਬਾਈ ਬਾਰਿਸ਼ ਪੈਂਦੀ ਰਹੀ ਹੈ ਨਾ, ਕੁਛ ਉੱਥੇ ਆਪਣੀ ਟਰਾਲੀ ਪਹਿਲਾਂ ਵੀ ਘਲਾੜੀ 'ਤੇ ਖੜ੍ਹੀ ਰਹੀ, ਉਹਦਾ ਕੰਮ ਤਕਰੀਬਨ ਅੱਜ ਨਿਬੜ ਜੂਗਾ। ਤੇ ਉਦੋਂ ਬਾਅਦ ਬਾਈ ਹਜੇ ਆਪਣੇ ਕੋਲ ਅੱਧਾ ਕਿੱਲਾ ਬਾਕੀ ਸੀਗਾ ਗੰਨੇ ਦਾ, ਤੇ ਦੁਬਾਰਾ ਬਾਈ ਫਿਰ ਅੱਜ ਦੁਬਾਰਾ ਫੇਰ ਚੱਲਿਆ ਗੰਨੇ ਦਾ ਕੰਮ, ਅੱਜ ਫੇਰ ਲੱਗਿਆ ਬਾਈ ਵੱਢਣ। ਤੇ ਇੱਧਰ ਸਾਡੇ ਕੋਲ ਬਾਈ ਪਹੁੰਚੇ ਨੇ
ਉਹ ਇਹੋ ਜਿਹੇ ਬੰਦੇ ਨਹੀਂ।
ਬਾਬਾ ਜੀ, ਹੋਣੀ ਬੈਠੇ ਨੇ, ਦੇਖੋ ਚਾਹ ਪੀ ਰਹੇ ਨੇ ਭਾਈ ਇੱਧਰ ਸਾਰੇ। ਤੇ ਚੱਲ ਰਿਹਾ ਭਾਈ ਕੰਮ। ਤੇ ਬਾਈ ਪਹਿਲਾਂ ਇੰਜਣ ਸਮਰਾਇਆ, ਅੱਜ ਇੰਜਣ ਪਰ ਵੀ ਬਾਈ ਕਾਫੀ ਟਾਈਮ ਲੱਗ ਗਿਆ ਹਨਾ ਸਵੇਰ ਦਾ। ਚਲੋ ਮਿਸਤਰੀ ਨੇ ਵਿਚਾਰੇ ਨੇ ਬਾਈ ਲਾ ਰੀਝ ਦਿੱਤੀ। ਕਾਣਾ ਬਾਈ ਉਹੀ ਕੰਮ ਹੋ ਗਿਆ ਵੀ ਗਜਾਂ ਤੋਂ ਫੜ ਕੇ ਸਟਾਰਟ ਕਰਨ ਵਾਲਾ ਕੰਮ ਕਰਤਾ ਮਿਸਤਰੀ ਨੇ, ਪੂਰਾ ਵਧੀਆ ਕੰਮ ਕਰਤਾ ਬਾਈ। ਤੇ ਬਾਕੀ ਭਾਈ ਚੱਲ ਰਿਹਾ। ਸੁਖੇ, ਕਿਵੇਂ ਆ ਫਿਰ? ਓ ਕਿਵੇਂ ਆ ਫਿਰ? ਤੇ ਬਾਈ ਆਪਣਾ ਕਿਆ ਨਾਮ ਆ, ਜਿਹੜੀ ਆਪਣੀ ਗੁੜ ਸ਼ੱਕਰ ਹੁੰਦੀ ਆ, ਉੱਥੇ ਹੀ ਬਾਈ ਆਪਣੇ ਕੋਲ ਆਰਡਰ ਪੂਰੇ ਨੇ, ਉੱਥੇ ਹੀ ਵਿਚਾਰੇ ਆ ਜਾਂਦੇ ਆ ਬੰਦੇ ਨਾਲ ਦੀ ਨਾਲ ਬਾਈ, ਆਪਣਾ ਉੱਥੇ ਵਿਕ ਜਾਂਦਾ 100 ਰੁਪਏ ਕਿੱਲੋ। ਤੇ ਬਣਦੀ ਬਾਈ ਇਹਦੀ ਸ਼ੱਕਰ ਆ ਖੇਤ ਦੀ, ਤੇ ਬਾਈ ਗੁੜ ਤਾਂ ਇਹਦਾ ਬਣਦਾ ਹੀ ਹੈ ਨਹੀਂ, ਕਿਉਂਕਿ ਆਪਾਂ ਬਾਈ ਪਹਿਲਾਂ ਵੀ ਦੇਖ ਲਿਆ ਹਨਾ। ਤੇ ਬਸ ਸ਼ੱਕਰ ਹੀ ਬਣ ਜਾਂਦੀ ਹੈ ਜੀ, ਤੇ ਨਾਲ ਦੀ ਨਾਲੇ ਬਾਈ ਉੱਥੇ ਬੰਦੇ ਵਿਚਾਰੇ ਲੈ ਜਾਂਦੇ ਆ ਕੇ।